ਅੱਜ ਕੱਲ੍ਹ ਬਾਜ਼ਾਰ ਵਿੱਚ ਸੇਬ ਬਹੁਤ ਸਸਤੇ ਨੇ। ਅਗਰ ਅਸੀਂ ਸੇਬ ਲਿਆ ਕੇ ਘਰ ਵਿੱਚ ਹੀ ਇਹਨਾਂ ਦਾ ਮੁਰੱਬਾ ਬਣਾ ਲਈਏ ਤਾਂ ਇਹ ਬਾਜ਼ਾਰ ਨਾਲੋਂ ਸਾਨੂੰ ਬਹੁਤ ਹੀ ਸਸਤਾ ਪਏਗਾ। ਸਮਝ ਲਓ ਕਿ ਜੋ ਕੀਮਤ ਅਸੀਂ ਸੇਬਾਂ ਦੀ ਖਰਚੀ ਹੈ, ਜੋ ਕਿੱਲੋ ਜਿੰਨੇ ਦੇ ਸੇਬ ਲਿਆਂਦੇ ਨੇ, ਓਨੇ ਦਾ ਕਿੱਲੋ ਮੁਰੱਬਾ ਸਾਨੂੰ ਪੈ ਜਾਏਗਾ। ਇੱਕ ਤਾਂ ਇਹ ਬਿਲਕੁਲ ਸਾਫ ਸੁਥਰਾ ਸ਼ੁੱਧ ਹੋਏਗਾ ਅਤੇ ਸਾਨੂੰ ਪਤਾ ਹੋਏਗਾ ਕਿ ਇਹਦੇ ਵਿੱਚ ਅਸੀਂ ਕਿਹੜੀ ਕਿਹੜੀ ਚੀਜ਼ ਵਰਤੀ ਹੈ, ਕਿਹੜੀ ਚੀਜ਼ ਚੰਗੀ ਹੈ, ਕਿਹੜੀ ਮਾੜੀ ਹੈ। ਬਾਜ਼ਾਰ ਵਿੱਚੋਂ ਖਰੀਦੀ ਚੀਜ਼ ਦਾ ਕੋਈ ਨਹੀਂ ਪਤਾ ਲੱਗਦਾ ਕਿ ਉਹਦੇ ਵਿੱਚ ਕੋਈ ਚੀਜ਼ ਸ਼ੁੱਧ ਵਰਤੀ ਗਈ ਹੈ ਜਾਂ ਅਸ਼ੁੱਧ। ਇਹ ਸਾਫ ਸੁਥਰਾ ਮੁਰੱਬਾ ਸਾਡੀ ਸਿਹਤ ਵਾਸਤੇ ਬਹੁਤ ਹੀ ਗੁਣਕਾਰੀ ਹੁੰਦਾ ਹੈ। ਇਸ ਕਰਕੇ ਇਹਨੂੰ ਘਰ ਬਣਾ ਲਿਆ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਹੈ। ਅੱਜ ਗੱਲ ਕਰਦੇ ਹਾਂ ਕਿ ਇਹ ਮੁਰੱਬਾ ਘਰ ਵਿੱਚ ਕਿਵੇਂ ਬਣਾਇਆ ਜਾ ਸਕਦਾ ਹੈ ਅਤੇ ਆਓ ਸ਼ੁਰੂ ਕਰਦੇ ਹਾਂ ਮੁਰੱਬਾ ਬਣਾਉਣਾ। ਸਭ ਤੋਂ ਪਹਿਲਾਂ ਚੰਗੀ ਕਿਸਮ ਦੇ ਸੇਬ ਖਰੀਦੋ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਸਾਫ਼ ਕੱਪੜੇ ਨਾਲ ਸਾਫ਼ ਕਰ ਲਓ। ਸਾਫ਼ ਕਰਨ ਤੋਂ ਬਾਅਦ ਉਹਨਾਂ ਦਾ ਪਤਲਾ ਪਤਲਾ ਛਿਲਕਾ ਉਹਨਾਂ ਦੇ ਉੱਤੋਂ ਉਤਾਰ ਦਿਓ। ਇਹ ਛਿਲਕਾ ਸਾਰੇ ਪਾਸਿਓਂ ਉਤਾਰ ਦੇਣਾ ਹੈ, ਕਿਸੇ ਪਾਸੇ ਵੀ ਲੱਗਾ ਨਹੀਂ ਰਹਿਣਾ ਚਾਹੀਦਾ। ਉੱਪਰੋਂ ਥੱਲਿਓਂ ਸਾਰੇ ਪਾਸਿਓਂ ਛਿਲਕੇ ਨੂੰ ਉਤਾਰ ਕੇ ਇਹਨਾਂ ਨੂੰ ਬਿਲਕੁਲ ਸਾਫ਼ ਕਰ ਲਓ। ਸੇਬ ਦਾ ਛਿਲਕਾ ਲਾਹੁਣ ਤੋਂ ਬਾਅਦ ਉਹਦੇ ਉੱਪਰ ਜਿਹੜੀ ਦਰਖਤ ਨਾਲ ਟੰਗੀ ਹੁੰਦੀ ਹੈ ਡੰਡੀ, ਉਹਨੂੰ ਵੀ ਚੰਗੀ ਤਰ੍ਹਾਂ ਵਿੱਚ ਚਾਕੂ ਨਾਲ ਕੱਢ ਕੇ ਕੱਟ ਦਿਓ ਅਤੇ ਸੇਬ ਦੇ ਪਿਛਲੇ ਹਿੱਸੇ ਜਿਹੜੀ ਡੰਡੀ ਹੈ ਉਹਨੂੰ ਵੀ ਚੰਗੀ ਤਰ੍ਹਾਂ ਕੱਟ ਕੇ ਬਾਹਰ ਕੱਢ ਦਿਓ। ਹੁਣ ਤੁਸੀਂ ਗੈਸ ਉੱਤੇ ਇੱਕ ਬਰਤਨ ਰੱਖ ਕੇ ਉਹਦੇ ਵਿੱਚ ਪਾਣੀ ਨੂੰ ਉਬਾਲੋ ਅਤੇ ਜਿਹੜੇ ਸੇਬ ਛਿੱਲੇ ਹੋਏ ਨੇ ਉਹਨਾਂ ਨੂੰ ਵੀ ਉਸ ਪਾਣੀ ਵਿੱਚ ਪਾ ਦਿਓ। ਉਹਨਾਂ ਸੇਬਾਂ ਨੂੰ ਉਦੋਂ ਤੱਕ ਉਬਾਲਦੇ ਰਹੋ ਜਦੋਂ ਤੱਕ ਉਹ ਚੰਗੀ ਤਰ੍ਹਾਂ ਨਰਮ ਨਾ ਹੋ ਜਾਣ। ਇਹਨਾਂ ਨੂੰ ਨਰਮ ਕਰਨ ਵਾਸਤੇ ਬਾਰ-ਬਾਰ ਪਲਟਦੇ ਵੀ ਰਹੋ ਤਾਂ ਕਿ ਇਹਨਾਂ ਦੇ ਚਾਰ ਚੁਫੇਰਿਓਂ ਸਾਰੇ ਪਾਸਿਓਂ ਅੰਦਰ ਤੱਕ ਪਾਣੀ ਜਾ ਸਕੇ। ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਣ ਤਾਂ ਇਹਨਾਂ ਨੂੰ ਇੱਕ ਹੋਰ ਬਰਤਨ ਵਿੱਚ ਬਾਹਰ ਕੱਢ ਕੇ ਰੱਖ ਲਓ। ਇਹਨਾਂ ਸੇਬਾਂ ਨੂੰ ਬਾਹਰ ਕੱਢਣ ਤੋਂ ਬਾਅਦ ਜਿਹੜਾ ਇਹਨਾਂ ਦਾ ਪਾਣੀ ਬਚਿਆ ਹੈ, ਉਸ ਪਾਣੀ ਨੂੰ ਅਸੀਂ ਬਿਲਕੁਲ ਬੇਕਾਰ ਨਹੀਂ ਜਾਣ ਦੇਣਾ, ਉਹਨੂੰ ਡੋਲ੍ਹਣਾ ਨਹੀਂ ਹੈ, ਬਲਕਿ ਉਸੇ ਪਾਣੀ ਦੇ ਵਿੱਚ ਤੁਸੀਂ ਸੇਬਾਂ ਦੇ ਜਿੰਨੇ ਤੁਹਾਡੇ ਕੋਲ ਸੇਬ ਨੇ, ਅਗਰ ਤੁਹਾਡੇ ਕੋਲ ਕਿੱਲੋ ਸੇਬ ਨੇ ਤਾਂ ਤੁਸੀਂ 3 ਪਾ ਚੀਨੀ, ਅਗਰ 2 ਕਿੱਲੋ ਸੇਬ ਨੇ ਤਾਂ 1.5 ਕਿੱਲੋ ਚੀਨੀ ਜਾਂ ਮਿਸ਼ਰੀ ਉਹਦੇ ਪਾਣੀ ਵਿੱਚ ਪਾ ਕੇ ਥੋੜ੍ਹੀਆਂ ਜਿਹੀਆਂ ਲਾਚੀਆਂ ਛੋਟੀਆਂ ਕੁੱਟ ਕੇ ਪਾਓ ਅਤੇ ਉਹਨੂੰ ਫਿਰ ਉਬਾਲਣਾ ਸ਼ੁਰੂ ਕਰ ਦਿਓ। ਅਤੇ ਉਸੇ ਪਾਣੀ ਦੇ ਵਿੱਚ ਜਿਹੜੇ ਸੇਬ ਹੁਣ ਤੁਸੀਂ ਬਾਹਰ ਕੱਢ ਕੇ ਰੱਖੇ ਸਨ, ਦੁਬਾਰਾ ਉਹ ਮਿੱਠੇ ਪਾਣੀ ਵਿੱਚ ਪਾ ਕੇ ਉਬਾਲਣੇ ਸ਼ੁਰੂ ਕਰ ਦਿਓ। ਹੌਲੀ ਹੌਲੀ ਫਿਰ ਜਦੋਂ ਇਹ ਸੇਬ ਉਬਲਦੇ ਰਹਿਣਗੇ, ਹੁਣ ਮਿੱਠਾ ਇਹਨਾਂ ਦੇ ਅੰਦਰ ਜਾਣਾ ਸ਼ੁਰੂ ਹੋ ਗਿਆ। ਪਹਿਲਾਂ ਹੀ ਇਹ ਨਰਮ ਤਾਂ ਹੋ ਗਏ ਨੇ, ਹੁਣ ਮਿੱਠਾ ਇਹਨਾਂ ਦੇ ਅੰਦਰ ਆਸਾਨੀ ਨਾਲ ਜਾਣਾ ਸ਼ੁਰੂ ਹੋ ਜਾਏਗਾ ਅਤੇ ਇਹ ਬਿਲਕੁਲ ਪੋਲੇ ਹੋ ਕੇ ਮੁਰੱਬੇ ਵਾਂਗ ਬਣ ਜਾਣਗੇ। ਜਿਹੜੇ ਦੋਸਤ ਮੇਰੇ YouTube channel 'ਤੇ ਨਵੇਂ ਨੇ, ਉਹ YouTube channel ਨੂੰ ਸਬਸਕ੍ਰਾਈਬ ਕਰਨ ਅਤੇ ਨਾਲ ਬੈਲ ਆਈਕੋਨ ਵੀ ਦਬਾ ਦੇਣ ਅਤੇ ਜਿਹੜੇ ਦੋਸਤ Facebook page 'ਤੇ ਨਵੇਂ ਨੇ, ਉਹ Facebook page ਨੂੰ ਫੋਲੋ ਕਰਨ ਅਤੇ ਇਹ ਅਗਰ ਜੇ ਵੀਡੀਓ ਚੰਗੀ ਲੱਗੀ ਹੈ, ਇਹਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ ਅਤੇ ਆਪਣੇ ਕਮੈਂਟ ਵੀ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਲਓ ਜੀ, ਆਪਣਾ ਸੇਬ ਦਾ ਮੁਰੱਬਾ ਤਿਆਰ ਹੋ ਗਿਆ। ਵੇਖਦੇ ਹਾਂ ਕਿਵੇਂ ਦਾ ਬਣਿਆ। ਸ਼ਕਲ ਸੂਰਤ ਤਾਂ ਬਹੁਤ ਸੋਹਣੀ ਹੈ, ਕਿਆ ਬਾਤ ਹੈ।
ਲਓ, ਇੱਕ ਪੀਸ ਆਪਾਂ ਪਲੇਟ ਦੇ ਵਿੱਚ ਕੱਟ ਕੇ ਵੀ ਵੇਖਦੇ ਹਾਂ। ਇਹਦੇ 'ਚ ਹੋਰ, ਹਾਂ, ਇਹਦੇ 'ਚ ਪਾ ਦਈਏ ਪਾਣੀ ਹੋਰ। ਜਿਹੜੀ ਚਾਸ਼ਨੀ ਹੈ ਉਹਨੂੰ ਇਹਦੇ 'ਚ ਪਾ ਕੇ ਬਹੁਤ ਸੋਹਣੇ ਬਣੇ ਨੇ। ਆਪਾਂ ਹੁਣ ਇਹਨੂੰ ਕੱਟ ਕੇ ਦੇਖਦੇ ਹਾਂ। ਕਿਆ ਬਾਤ ਹੈ, ਬਿਲਕੁਲ ਰੂੰ ਵਰਗਾ ਬਣਿਆ, ਬਹੁਤ ਹੀ ਵਧੀਆ। ਲਓ ਜੀ, ਮੁਰੱਬਾ ਖਾਣ ਵਾਸਤੇ ਬਿਲਕੁਲ ਤਿਆਰ ਹੈ। ਹੁਣ ਇਹਨੂੰ ਪਰੋਸ ਕੇ ਖਾਧਾ ਜਾ ਸਕਦਾ ਹੈ।